ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਮਸ਼ੀਨ ਵਰਕ ਦੇ ਬਹੁਤ ਹੀ ਪਿਆਰੇ ਪਿਆਰੇ ਸੂਟ। ਬਾਕੀ ਮੇਰੀਆਂ ਭੈਣਾਂ ਨੂੰ ਮੇਰੀ ਰਿਕੁਐਸਟ ਹੈ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਨਾਲੇ ਲਾਈਕ ਤੇ ਸੋਹਣਾ ਜਿਹਾ ਇੱਕ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ, ਤੇ ਇੱਕ ਵੀਡੀਓ ਨੂੰ ਵੀ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਜੀ ਮੇਰਾ ਨਵਾਂ ਕੰਮ ਹੈ ਤੇ ਨਵਾਂ ਹੀ ਚੈਨਲ ਬਣਿਆ ਹੋਇਆ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਬਾਕੀ ਜੋ ਮੇਰੀਆਂ ਭੈਣਾਂ, ਮੇਰੇ ਵੀਰ ਹੈ, ਮੇਰੀ ਇੰਨੀ ਸਪੋਰਟ ਕਰ ਰਹੇ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਹੁਣ ਵੀਡੀਓ ਸ਼ੁਰੂ ਕਰਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟਾਂ ਨਾਲ। ਵੀਡੀਓ ਦਾ ਪਹਿਲਾ ਸੂਟ ਇਸ ਤਰ੍ਹਾਂ ਦੇਖੋ ਜੀ, ਬਹੁਤ ਹੀ ਪਿਆਰਾ ਚੈੱਕ ਸਟੱਫ ਹੈ ਇਹ। ਦੋ ਫਲਾਵਰ ਇਹਦੇ ਦੇਖੋ ਘੇਰੇ ਤੇ ਹੈ, ਇਸ ਤਰ੍ਹਾਂ ਬਾਜੂ ਦੇ ਉੱਪਰ ਹੈ ਜੀ। ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਵਰਕ ਹੈ ਜੀ। ਬਹੁਤ ਹੀ ਪਿਆਰਾ ਗਰਮੀ ਦੇ ਵਿੱਚ ਪਹਿਨਣ ਵਾਲਾ ਸਟੱਫ ਹੈ। ਵੇਖੋ, ਰੈਡੀ ਹੋ ਕੇ ਸੂਟ ਨੇ ਬਹੁਤ ਸੋਹਣਾ ਬਣਨਾ ਹੈ ਜੀ। ਦੇਖੋ ਜੀ, ਇੱਕ ਵੀਡੀਓ ਦਾ ਦੂਜਾ ਸੂਟ, ਬਹੁਤ ਹੀ ਪਿਆਰਾ ਸੂਟ, ਇਹ ਵੀ ਚੈੱਕ ਦੇ ਵਿੱਚ ਹੀ ਹੈ।
ਹਾਂ ਦੀਦੀ, ਇਹਦਾ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਹਨਾ, ਰਸਟ ਔਰੇਂਜ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ।
ਹਾਂਜੀ, ਤੇ ਇਹ ਵਾਈਟ ਪੈਚ ਲਗਾ ਕੇ ਵਰਕ ਕੀਤਾ ਹੋਇਆ ਜੀ। ਵਰਕ ਤੁਸੀਂ ਨੇੜੇ ਤੋਂ ਵੇਖ ਸਕਦੇ ਹੋ।
ਹਾਂ, ਇਹ ਤੇ ਪੈਚ ਵਰਕ ਬਹੁਤ ਸੋਹਣਾ ਲੱਗ ਰਿਹਾ,
ਹਾਂ, ਬਹੁਤ ਹੀ ਪਿਆਰਾ ਵਰਕ ਲੱਗਦਾ ਜੀ।
ਜਿਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹੋ ਗਿਆ ਤਾਂ ਸੂਟ ਨੇ ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈ।
ਹਾਂਜੀ,
ਦੇਖੋ, ਇਹ ਗਰਮੀ ਦੇ ਵਿੱਚ ਨਾ ਜੀ ਇਦਾਂ ਦਾ ਕੰਮ ਤੇ ਇਦਾਂ ਦੇ ਸੋਹਣੇ ਸੋਹਣੇ ਰੰਗਾਂ ਦੇ ਸੂਟ ਇਹ ਬਹੁਤ ਸੋਹਣੇ ਲੱਗਦੇ ਆ ਵੀਅਰ ਕੀਤੇ।
ਇਹ ਰਹੂਗਾ ਜੀ ਬਾਜੂ ਵਰਕ। ਤੁਸੀਂ ਚਾਹੋ ਤਾਂ ਇਹਨੂੰ ਬਾਟਮ ਤੇ ਵੀ ਕਰ ਸਕਦੇ ਹੋ।
ਹਾਂ, ਬਾਟਮ ਤੇ ਵੀ ਜੇ ਕੋਈ ਭੈਣ ਕਹੂਗੀ ਬਾਟਮ ਤੇ ਵੀ ਕਰਾ ਦਿਆਂਗੇ ਕੰਮ, ਬਹੁਤ ਹੀ ਸੋਹਣਾ ਲੱਗਣਾ ਹੈ।
ਹਾਂਜੀ,
ਤੇ ਦੁਪੱਟਾ ਵੀ ਤੁਹਾਡੀ ਡਿਮਾਂਡ ਤੇ ਹੀ ਅਸੀਂ ਕਰਾਵਾਂਗੇ, ਜੇ ਤੁਸੀਂ ਕਹੋਗੇ ਵੀ ਦੁਪੱਟਾ ਵੀ ਸਾਡਾ ਰੈਡੀ ਹੋਵੇ ਫੁੱਲ ਸੂਟ। ਸਟਿਚਿੰਗ ਵੀ ਅਵੇਲੇਬਲ ਹੈ ਜੀ, ਸਟਿਚਿੰਗ ਵੀ ਕਰਵਾ ਦਿੰਦੇ ਹਾਂ ਅਸੀਂ। ਜੇ ਨਾਪ ਗੱਲ ਕਰ ਵਧੀਆ ਸੈਂਡ ਕੀਤਾ ਹੋਵੇ ਪਰਫੈਕਟ, ਫਿਰ ਅਸੀਂ ਨਾਲ ਸਟਿਚਿੰਗ ਵੀ ਕਰਾ ਦਿੰਦੇ ਹਾਂ। ਬਾਹਰਲੀਆਂ ਭੈਣਾਂ ਦੇ ਸੂਟ ਤਾਂ ਸਟਿਚ ਕਰਾ ਕੇ ਭੇਜਦੇ ਹੀ ਹਾਂ ਜੀ।
ਬਹੁਤ ਪਿਆਰਾ ਲੱਗਦਾ ਸੂਟ, ਬਹੁਤ ਹੀ ਸੋਹਣਾ ਲੱਗਦਾ ਜੀ। ਨਾਲੇ ਕੋਈ ਜ਼ਿਆਦਾ ਹੈਵੀ ਜਾਂ ਵਰਕ ਨਹੀਂ ਹੈਗਾ, ਬਹੁਤ ਪਿਆਰਾ ਸੂਟ ਹੈ। ਦੇਖੋ ਜੀ ਅਗਲਾ ਸੂਟ, ਇਹ ਵੀ ਬਹੁਤ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰਾ ਵਰਕ ਹੈ।
ਹਾਂਜੀ ਦੀਦੀ, ਇਹ ਰਸਟ ਸ਼ੇਡ ਹੈ।
ਹਾਂਜੀ,
ਬਹੁਤ ਹੀ ਸੋਹਣਾ, ਦੇਖੋ ਕਲਰ ਕੰਬੀਨੇਸ਼ਨ ਵੀ ਸੋਹਣੇ ਲੱਗੇ ਆ, ਜਿਸ ਤਰ੍ਹਾਂ ਆਪਾਂ ਨੂੰ ਕਸਟਮਰ ਨੇ ਕਿਹਾ ਸੀ।
ਬਹੁਤ ਹੀ ਸਫਾਈ ਨਾਲ ਵਰਕ ਹੋਇਆ ਹੋਇਆ।
ਸਾਰਾ ਚਾਕਾਂ ਤੇ ਰਹੂਗਾ, ਘੇਰੇ ਤੇ ਕੰਮ ਰਹੂਗਾ।
ਇਹ ਬਾਜੂ ਵਰਕ।
ਇਹ ਬਾਜੂ ਤੇ ਆ ਜਾਊਗਾ।
ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਮੇਰੇ ਦਿੱਤੇ ਹੋਏ WhatsApp number ਤੇ ਭੇਜੋ ਜਿਨ੍ਹਾਂ ਭੈਣਾਂ ਨੇ ਰੈਡੀ ਕਰਵਾਉਣੇ ਆ।
ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਇਹ ਰੈਡੀ ਕਰਵਾ ਸਕਦੇ ਹੋ ਜੀ ਸਾਡੇ ਤੋਂ। ਆਪਣੇ ਕੋਲੇ ਸਾਰੇ ਜਿਹੜਾ ਫੈਬਰਿਕ ਹੈ ਬਹੁਤ ਹੀ ਗੁੱਡ ਕੁਆਲਿਟੀ 'ਚ ਮਿਲੂਗਾ, ਬਹੁਤ ਸੋਹਣਾ ਮਿਲੂਗਾ।
ਰਸਟ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸਫਾਈ ਨਾਲ ਵਰਕ ਹੋਇਆ ਹੋਇਆ।
ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਨਾਲ ਦੁਪੱਟਾ ਕਹੋਗੇ, ਦੁਪੱਟਾ ਵੀ ਜੋ ਟਾਈ ਐਂਡ ਡਾਈ the ready ਹੋ ਗਿਆ, ਸੂਟ ਬਹੁਤ ਸੋਹਣਾ ਲੱਗਣਾ।
ਤੁਹਾਨੂੰ ਦਿਖਾਉਂਦੇ ਆ ਦੋ ਸੂਟ ਆਰਕੰਡੀ ਦੇ, ਬਹੁਤ ਹੀ ਸੋਹਣਾ ਰੰਗ ਪ੍ਰਿੰਟ ਹੈ।
ਇੱਕ ਪ੍ਰਿੰਟ ਤੇ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਇਹ ਨਾ ਤਰਬੂਜ ਜਿਹਾ ਸ਼ੇਡ ਹੈ, ਇਹਦੀ ਬਾਟਮ ਹੈ ਬਿਲਕੁਲ ਹੀ ਤਰਬੂਜ ਜਿਹਾ ਜੀ ਹੈ, ਤੇ ਜਿਹੜਾ ਕਿ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਲੱਗਦਾ ਕਲਰ ਪਾਇਆ ਹੋਇਆ।
ਹਾਂ, ਜਿਵੇਂ ਤਰਬੂਜ ਵਰ ਹਾਂ, ਤਰਬੂਜ ਵਾਲਾ ਕਲਰ ਹੀ ਹੈ।
ਦੇਖੋ ਪ੍ਰਿੰਟਿੰਗ ਵੀ ਬਹੁਤ ਹੀ ਸ਼ਾਨਦਾਰ ਪ੍ਰਿੰਟਿੰਗ ਹੈ।
ਬਹੁਤ ਬਹੁਤ ਸੋਹਣਾ ਸਟਾਫ ਹੈ ਦੇਖੋ ਉਹ ਵੀ।
ਕਈ ਭੈਣਾਂ ਨੂੰ ਵੱਡੇ ਫਲਾਰ ਪਸੰਦ ਹੁੰਦੇ ਆ, ਵੈਸੇ ਤਾਂ ਹੁਣ ਟ੍ਰੈਂਡ ਹੀ ਹੈ ਜਿਵੇਂ, ਤਾਂ ਬਹੁਤ ਸੋਹਣਾ ਸੂਟ ਲੱਗ ਰਿਹਾ ਹੈ।
ਤੇ ਸ਼ਰਟ ਦੇ ਤਾਂ ਲਾਈਨਿੰਗ ਲੱਗੂ ਜੀ ਤੇ ਬਾਟਮ ਬਣੂਗੀ ਬਿਨਾਂ ਲਾਈਨਿੰਗ ਤੋਂ।
ਬਹੁਤ ਸੋਹਣੀ ਆਰਕੰਡੀ ਹੈ।
ਹਾਂ,
ਤੇ ਇੱਕ ਭੈਣਾਂ ਨੂੰ ਬਸ ਇਹ ਰਿਕੁਐਸਟ ਹੈ ਕਿ ਜਦੋਂ ਸੂਟ ਆਰਕੰਡੀ ਦਾ ਹੈਗਾ ਜਿਹੜਾ ਵਾਸ਼ ਕਰਕੇ ਜਿਹੜਾ ਹੈਗਾ ਸਟਿਚ ਕਰਾਇਆ ਕਰੋ ਜੀ।
ਕਿਉਂਕਿ ਵਾਸ਼ ਕਰਕੇ ਕੱਪੜਾ ਬਹੁਤ ਸੋਹਣਾ ਬਣ ਜਾਂਦਾ ਹੈ, ਕੂਲਾ ਕੂਲਾ ਮੁਲਾਇਮ ਮੁਲਾਇਮ ਹੋ ਜਾਂਦਾ।
ਤੇ ਤੇ ਨਾਲੇ ਫਿਰ ਜੇ ਕੋਈ ਸ਼ਰਿੰਕ ਵਗੈਰਾ ਹੋਣਾ ਹੁੰਦਾ ਉਹ ਹੋ ਜਾਂਦਾ ਮਾੜਾ ਮੋਟਾ।
ਹਾਂਜੀ,
ਤੇ ਬਾਕੀ ਲੇਸਸ ਵਗੈਰਾ ਨਾਲ ਸੂਟ ਨੇ ਬਹੁਤ ਸੋਹਣਾ ਰੈਡੀ ਹੋਣਾ।
ਦੇਖੋ
ਤੇ ਇਹਦੇ ਨਾਲ ਵੀ ਦੁਪੱਟਾ ਨਾਲ ਸਕਿਨ ਤੇ ਤਰਬੂਜੀਆ ਜਾਂ ਜਾਂ ਇੱਕ ਕਲਰ ਦਾ ਦੁਪੱਟਾ ਵੀ ਹੋ ਜੇ, ਤੇ ਬਾਕੀ ਆਹ ਸਕਿਨ ਜੀ ਤੇ ਗ੍ਰੇ ਜੀ ਲੇਸ ਹੋ ਜੇ, ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ।
ਉਹ ਵੀ ਪ੍ਰਿੰਟ ਵੀ ਬਹੁਤ ਪਿਆਰਾ ਹੈ, ਕੰਟਰਾਸਟ ਬਹੁਤ ਸੋਹਣਾ ਬਣਿਆ ਹੋਇਆ ਕਲਰ, ਸੁਰਮੇ ਰੰਗੇ ਕਲਰ।
ਹਾਂ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਕੰਟਰਾਸਟ ਬਹੁਤ। ਹਾਂ, ਤਰਬੂਜੀਆ ਜਿਹਾ ਕਲਰ ਹੀ ਬਹੁਤ ਸੋਹਣਾ ਦੀਦੀ।
ਹਾਂ, ਬਹੁਤ ਪਿਆਰਾ ਕਲਰ ਹੈ।
ਗਰਮੀ 'ਚ ਇਸ ਤਰ੍ਹਾਂ ਦੇ ਨਾ ਸੋਹਣੇ ਸੋਹਣੇ ਕੂਲ ਕੂਲ ਜੇ ਲੱਗਦੇ ਆ ਅੱਖਾਂ ਨੂੰ ਵੀਅਰ ਕੀਤੇ ਸੂਟ।
ਤੇ ਟਾਈ ਐਂਡ ਡਾਈ ਦਾ ਦੁਪੱਟਾ ਕਰਵਾ ਕੇ ਨਾਲ ਬਹੁਤ ਸੋਹਣਾ ਸੂਟ ਤਿਆਰ ਹੋ ਜਾਣਾ।
ਹਾਂ, ਚਾਹੇ ਜੇ ਇੱਕ ਰੰਗ ਦਾ ਰੱਖਣਗੇ ਫਿਰ ਤਾਂ ਮਲਟੀ ਸ਼ੇਡ ਦੀ ਲੇਸ ਲੱਗ ਜੂਗੀ, ਫਿਰ ਵੀ ਸੂਟ ਬਹੁਤ ਸੋਹਣਾ ਲੱਗਣਾ।
ਤਾਂ ਵੀ ਹਾਂ, ਫਿਰ ਵੀ ਬਹੁਤ ਪਿਆਰਾ ਲੱਗਣਾ ਸੂਟ ਨੇ।
ਲਓ ਜੀ, ਆਰਡਰ ਆ ਗਿਆ ਆਪਾਂ ਇੱਕ ਹਜ਼ਾਰ। ਲਓ ਜੀ, ਵੀਡੀਓ ਦੇ ਐਂਡ ਤੇ ਇੱਕ ਹੋਰ ਦਿਖਾਉਂਦੇ ਆ ਤੁਹਾਨੂੰ ਆਰਕੰਡੀ ਦਾ ਹੀ। ਇਹਦਾ ਵੀ ਬਹੁਤ ਪਿਆਰਾ ਕਲਰ ਹੈ। ਇਹ ਲਾਈਟ ਪੈਰਟ ਜਿਹਾ ਕਲਰ ਹੈ।
ਨਹੀਂ ਨਹੀਂ, ਲਾਈਟ ਪੈਰਟ ਨਾਲੋਂ ਹਟ ਕੇ ਡਾਰਕ ਪਿਸਤਾ ਕਹਿ ਸਕਦੇ ਹਾਂ। ਬਹੁਤ ਜ਼ਿਆਦਾ ਸੋਹਣਾ ਹੈ, ਗਰਮੀ ਦੇ ਹਿਸਾਬ ਨਾਲ ਬਾਹਲਾ ਹੀ ਪਿਆਰਾ ਕਲਰ ਹੈ ਤੇ ਬਾਹਲਾ ਹੀ ਪਿਆਰਾ ਪ੍ਰਿੰਟ ਹੈ।
ਹਾਂ, ਬਹੁਤ ਸੋਹਣਾ। ਹਾਂ, ਪ੍ਰਿੰਟ ਵੀ ਬਹੁਤ ਜ਼ਿਆਦਾ ਪਿਆਰਾ ਹੈ।
ਹਾਂ, ਇਹ ਸੂਟ ਦਾ ਆਪਾਂ ਨੇ ਇਹ ਤੋਂ ਪਹਿਲਾਂ ਇਹ ਸੇਲ ਵੀ ਹੋ ਗਏ, ਇੱਕੋ ਹੀ ਸੂਟ ਸਾਡੇ ਕੋਲ ਇਹ ਰਹਿ ਗਿਆ ਜੀ।
ਜਿਹੜੀ ਵੀ ਭੈਣ ਨੂੰ ਲੋੜ ਹੈ ਜੀ, ਜਲਦੀ ਸਕਰੀਨਸ਼ਾਟ ਭੇਜ ਦਿਓ। ਜਿਹੜੀ ਭੈਣ ਦਾ ਪਹਿਲਾਂ ਸਕਰੀਨਸ਼ਾਟ ਆ ਗਿਆ, ਆਪਾਂ ਸੂਟ ਉਸੇ ਨੂੰ ਭੇਜ ਦਿਆਂਗੇ,
ਹਾਂ, ਇਹ ਪਹਿਲਾਂ ਵੀ ਆਪਣੇ ਸੇਲ ਹੋ ਗਏ,
ਕਿਉਂਕਿ ਇਹ ਦੋਨੇ ਸੂਟ ਹੀ ਇੱਕ ਇੱਕ ਪੀਸ ਹੀ ਹੈ ਜੀ, ਬਸ ਇੱਕ ਸੂਟ ਉਹ ਹੈ ਤੇ ਇੱਕੋ ਹੀ ਇਹ ਹੈ।
ਇਹ ਰਹਿ ਗਿਆ। ਹਾਂਜੀ, ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਕਲਰ ਪ੍ਰਿੰਟ ਦੇ ਵਿੱਚ ਆਰਕੰਡੀ ਹੈ, ਬਹੁਤ ਹੀ ਸੌਫਟ ਹੈ।
ਹਾਂਜੀ।
ਤਾਂ ਇਹਦੇ ਤੇ ਵੀ ਉਹੀ ਗੱਲ ਹੈ ਜੀ, ਜਿਵੇਂ ਹੁਣ ਆਪਾਂ ਲੇਸਿਸ ਵਗੈਰਾ ਨਾਲ ਰੈਡੀ ਕਰਾਂਗੇ ਤੇ ਦੁਪੱਟਾ ਵੀ ਚਾਹੇ ਤਾਂ ਇੱਕ ਕਲਰ ਦਾ ਕਰਾ ਕੇ ਮਲਟੀ ਕਲਰ ਦੀ ਲੇਸ ਹੋ ਜੇ, ਤੇ ਚਾਹੇ ਦੁਪੱਟਾ ਜਿਹੜਾ ਹੈਗਾ ਟਾਈ ਐਂਡ ਡਾਈ ਦਾ ਹੀ ਹੋ ਜੇ, ਤਾਂ ਸੂਟ ਨੇ ਬਹੁਤ ਸੋਹਣਾ ਲੱਗਣਾ। ਤੇ ਬਾਟਮ ਨਾਲ ਦੀ ਹੋ ਜੇ ਲੇਸ ਦੁਪੱਟੇ ਨੂੰ। ਤਾਂ ਜਿਹੜੀ ਵੀ ਭੈਣ ਸਾਨੂੰ ਦੁਪੱਟੇ ਦਾ ਵੀ ਨਾਲ ਆਰਡਰ ਕਰੂਗੀ, ਤੇ ਜਿਸ ਤਰ੍ਹਾਂ ਦਾ ਵੀ ਕਹੋਗੇ, ਸਾਰੇ ਤਰ੍ਹਾਂ ਦੇ ਖੁੱਲੇ ਡੁੱਲੇ ਵਧੀਆ ਢਾਈ ਢਾਈ ਮੀਟਰ ਦੇ ਦੁਪੱਟੇ ਸਾਡੇ ਕੋਲੇ ਹੈਗੇ ਨੇ ਜੀ। ਜਿਸ ਤਰ੍ਹਾਂ ਦਾ ਵੀ ਭੈਣਾਂ ਕਹਿੰਦੀਆਂ ਉਸੇ ਤਰ੍ਹਾਂ ਦਾ ਸੂਟ ਆ ਜਿਹੜਾ ਆਹ ਦੁਪੱਟਾ ਅਸੀਂ ਰੈਡੀ ਕਰਵਾ ਦਿੰਨੇ ਆ। ਤੇ ਤੁਸੀਂ ਵੀ ਭੈਣੋ ਜਿਸ ਤਰ੍ਹਾਂ ਦਾ ਵੀ ਕਹੋਗੇ ਉਸੇ ਤਰ੍ਹਾਂ ਦਾ ਦੁਪੱਟਾ ਨਾਲ ਰੈਡੀ ਕਰਾ ਕੇ, ਜੇ ਸੂਟ ਸਟਿਚ ਆਖੋਗੇ ਤਾਂ ਸਟਿਚ ਕਰਵਾ ਕੇ ਅਸੀਂ ਤੁਹਾਨੂੰ ਭੇਜਾਂਗੇ। ਤੇ ਬਾਹਰਲੀਆਂ ਭੈਣਾਂ ਜਿਨ੍ਹਾਂ ਦਾ ਆਰਡਰ ਚੱਲ ਰਿਹਾ ਉਹ ਵੀ ਇਹਨਾਂ 'ਚੋਂ ਰੱਖਣਾ ਚਾਹੁੰਦੇ ਆ ਜੀ ਆਰਕੰਡੀ ਦਾ ਸੂਟ, ਤਾਂ ਰਖਵਾ ਸਕਦੇ ਆ ਸਾਡੇ ਤੋਂ। ਬਾਕੀ
ਬਾਕੀ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।